ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ Amritpal ਸਿੰਘ ਦੇ ਸੱਤ ਸਾਥੀਆਂ ਦਾ ਪਹਿਲਾ NSA ਖਤਮ ਹੋਇਆ ਸੀ। ਉਹਨਾਂ ਨੂੰ ਅਜਨਾਲਾ ਦੀ ਅਦਾਲਤ 'ਚ ਪੇਸ਼ ਕੀਤਾ ਗਿਆ ਸੀ, ਜਿਸ ਤੋਂ ਬਾਅਦ 26 ਮਾਰਚ ਨੂੰ Amritpal ਸਿੰਘ ਦੇ ਇੱਕ ਹੋਰ ਸਾਥੀ ਵ/ਰਿੰਦਰ ਸਿੰਘ ਫੌਜੀ ਦਾ NSA ਖਤਮ ਹੋਇਆ। ਉਸ ਨੂੰ ਵੀ ਅਜਨਾਲਾ ਪੁਲਿਸ ਵੱਲੋਂ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਫਰਵਰੀ 2023 ਵਿੱਚ ਅਜਨਾਲਾ ਪੁਲਿਸ ਸਟੇਸ਼ਨ ਤੇ ਹੋਏ ਹਮਲੇ 'ਚ ਮਾਮਲੇ 'ਚ 39 ਨੰਬਰ FIR 'ਚ ਲੋੜੀਂਦੇ ਵ/ਰਿੰਦਰ ਸਿੰਘ ਫੌਜੀ ਨੂੰ ਅਜਨਾਲਾ ਦੀ ਅਦਾਲਤ 'ਚ ਪੇਸ਼ ਕੀਤਾ ਗਿਆ ਤੇ ਇਸ ਤੋਂ ਪਹਿਲਾਂ Amritpal ਦੇ ਸੱਤ ਸਾਥੀਆਂ ਨੂੰ ਅਜਨਾਲਾ ਦੀ ਅਦਾਲਤ 'ਚ ਪੇਸ਼ ਕੀਤਾ ਗਿਆ ਸੀ ਤੇ ਅੱਜ ਵ/ਰਿੰਦਰ ਸਿੰਘ ਫੌਜੀ ਨੂੰ ਪੇਸ਼ ਕੀਤਾ ਗਿਆ ਤੇ ਉਸ ਨੂੰ ਪੁੱਛਗਿੱਛ ਲਈ ਰਿਮਾਂਡ ਮਿਲਿਆ। ਇਸ ਦੇ ਨਾਲ ਹੀ ਵ/ਰਿੰਦਰ ਸਿੰਘ ਫੌਜੀ ਦੇ ਵਕੀਲ ਰਿਤੂਰਾਜ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਵਰਿੰਦਰ ਫੌਜੀ ਦਾ 7 ਦਿਨ ਦਾ ਪੁਲਿਸ ਰਿਮਾਂਡ ਮੰਗਿਆ ਜਾ ਰਿਹਾ ਸੀ ਤੇ ਹਥਿਆਰਾਂ ਦੀ ਰਿਕਵਰੀ ਬਾਰੇ ਗੱਲ ਕੀਤੀ ਜਾ ਰਹੀ ਸੀ, ਜਦਕਿ ਅਸੀਂ ਬਹਿਸ ਕੀਤੀ ਕਿ ਅਜਨਾਲਾ ਪੁਲਿਸ ਸਟੇਸ਼ਨ ਦੇ ਬਾਹਰ ਕਿਸੇ ਵੀ ਤਰੀਕੇ ਦੀ ਕੋਈ ਗਨ ਫਾਇਰ ਨਹੀਂ ਹੋਇਆ ਤੇ ਲੰਬੀ ਬਹਿਸਬਾਜ਼ੀ ਤੋਂ ਬਾਅਦ ਪੁਲਿਸ ਨੂੰ 5 ਦਿਨ ਦਾ ਰਿਮਾਂਡ ਮਿਲਿਆ।
ਵ/ਰਿੰਦਰ ਸਿੰਘ ਫੌਜੀ ਨੂੰ ਜੀ ਅੱਜ 1 ਤਰੀਕ ਤੱਕ ਦਾ ਰਿਮਾਂਡ ਮਿਲਿਆ ਜੀ। ਤੇ ਜਿਹੜੀ ਇਹਨਾਂ ਨੇ ਗਰਾਊਂਡ ਹੋਈ ਹੈ ਕਿ 315 ਬੋਰ ਜੀ ਰਾਈਫਲ ਹੈ ਜੀ, ਇਹ ਗਨਮੈਨ ਸੀਗਾ ਤੇ ਇਹ ਉੱਥੇ ਪ੍ਰੈਜ਼ੈਂਟ ਸੀਗਾ। ਤੇ ਆਪਾਂ ਕਹਿ ਰਹੇ ਹਾਂ ਕਿ ਜਿਹੜੀ ਗਨ ਸੀਗੀ ਉਹ ਇੱਕ ਤੇ ਲਾਇਸੈਂਸ ਸੀਗੀ, ਉੱਥੇ ਕੋਈ ਗਨ ਸ਼ਾਟ ਨਹੀਂ ਹੋਇਆ ਤੇ ਇਸ ਕਰਕੇ ਦਾ ਰਿਮਾਂਡ ਮਿਲਿਆ। ਇਹਨੂੰ 1 ਤਰੀਕ ਤੱਕ ਦਾ ਰਿਮਾਂਡ।
ਅੱਜ ਜੀ ਮੁਕੱਦਮਾ ਨੰਬਰ 39 2023 ਦਾ ਜਿਹੜਾ ਥਾਣੇ ਅਜਨਾਲੇ ਤੇ Amritpal ਸਿੰਘ ਤੇ ਸਾਥੀਆਂ ਵੱਲੋਂ ਅਟੈਕ ਹੋਇਆ ਸੀਗਾ, ਉਸ ਸੰਬੰਧ ਵਿੱਚ ਅਸੀਂ ਵ/ਰਿੰਦਰ ਸਿੰਘ ਫੌਜੀ ਵਾਸੀ ਜੌੜ ਸਿੰਘ ਵਾਲਾ NSA ਦੇ ਵਿੱਚ ਜਿਹਦਾ ਖਤਮ ਹੋਇਆ ਸੀ, ਡਿਬਰੂਗੜ੍ਹ ਜੇਲ੍ਹ ਤੋਂ ਲਿਆ ਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ, ਜਿੱਥੋਂ ਅਸੀਂ 7 ਦਿਨ ਦਾ ਰਿਮਾਂਡ ਉਹਨਾਂ ਤੋਂ ਮੰਗਿਆ ਸੀ। ਮਾਨਯੋਗ ਅਦਾਲਤ ਨੇ ਸਾਨੂੰ 5 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਦਿੱਤਾ। ਇਹ ਹੁਣ ਅਸੀਂ ਇਹਦੇ ਕੋਲ ਪੁੱਛਗਿੱਛ ਕਰਕੇ ਤੇ ਅਗਲੀ ਕਾਰਵਾਈ ਕਰਾਂਗੇ। ਇਹਦਾ ਜੀ ਕੱਲ 26 ਤਰੀਕ ਨੂੰ ਖਤਮ ਹੋਇਆ ਜੀ, ਅੱਜ 27 ਨੂੰ ਅਸੀਂ ਇਹਨੂੰ ਪੇਸ਼ ਕਰਤਾ। ਇਹ ਜੀ ਉਹ ਜਿਹੜੀ ਭੀੜ ਨੇ ਹਮਲਾ ਕੀਤਾ ਸੀ, ਭੀੜ ਦੇ ਵਿੱਚ ਇਹ ਸ਼ਾਮਲ ਸੀਗਾ। Amritpal ਸਿੰਘ ਦਾ ਇਹਦਾ ਪਰਸਨਲ ਗਨਮੈਨ ਸੀਗਾ, ਇਹਦੇ ਕੋਲ ਵੈਪਨ ਸੀਗੇ। ਪਹਿਲਾਂ ਵੀ ਇਹਦੇ ਕੋਲ ਵੈਪਨ ਇੱਕ ਰਿਕਵਰ ਹੋ ਚੁੱਕਾ ਵਾ, ਅਸੀਂ ਅੱਗੇ ਵੀ ਕਰਨਾ ਹੈ ਜੀ। ਹਾਂਜੀ, ਇਹਨੇ ਫੌਜ 'ਚ ਨੌਕਰੀ ਕੀਤੀ ਹੈ ਜੀ 5-6 ਸਾਲ, ਉਸ ਤੋਂ ਬਾਅਦ 'ਚ ਫੌਜ ਦੀ ਨੌਕਰੀ ਛੱਡ ਆਇਆ ਜੀ। 1 ਅਪ੍ਰੈਲ ਨੂੰ ਦੁਬਾਰਾ ਪੇਸ਼ ਕਰਾਂਗੇ। ਧੰਨਵਾਦ।
ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ Amritpal ਸਿੰਘ ਦੇ ਸੱਤ ਸਾਥੀਆਂ ਦਾ ਪਹਿਲਾ NSA ਖਤਮ ਹੋਇਆ ਸੀ। ਉਹਨਾਂ ਨੂੰ ਅਜਨਾਲਾ ਦੀ ਅਦਾਲਤ 'ਚ ਪੇਸ਼ ਕੀਤਾ ਗਿਆ ਸੀ, ਜਿਸ ਤੋਂ ਬਾਅਦ 26 ਮਾਰਚ ਨੂੰ Amritpal ਸਿੰਘ ਦੇ ਇੱਕ ਹੋਰ ਸਾਥੀ ਵ/ਰਿੰਦਰ ਸਿੰਘ ਫੌਜੀ ਦਾ NSA ਖਤਮ ਹੋਇਆ। ਉਸ ਨੂੰ ਵੀ ਅਜਨਾਲਾ ਪੁਲਿਸ ਵੱਲੋਂ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਫਰਵਰੀ 2023 ਵਿੱਚ ਅਜਨਾਲਾ ਪੁਲਿਸ ਸਟੇਸ਼ਨ ਤੇ ਹੋਏ ਹਮਲੇ 'ਚ ਮਾਮਲੇ 'ਚ 39 ਨੰਬਰ FIR 'ਚ ਲੋੜੀਂਦੇ ਵ/ਰਿੰਦਰ ਸਿੰਘ ਫੌਜੀ ਨੂੰ ਅਜਨਾਲਾ ਦੀ ਅਦਾਲਤ 'ਚ ਪੇਸ਼ ਕੀਤਾ ਗਿਆ ਤੇ ਇਸ ਤੋਂ ਪਹਿਲਾਂ Amritpal ਦੇ ਸੱਤ ਸਾਥੀਆਂ ਨੂੰ ਅਜਨਾਲਾ ਦੀ ਅਦਾਲਤ 'ਚ ਪੇਸ਼ ਕੀਤਾ ਗਿਆ ਸੀ ਤੇ ਅੱਜ ਵ/ਰਿੰਦਰ ਸਿੰਘ ਫੌਜੀ ਨੂੰ ਪੇਸ਼ ਕੀਤਾ ਗਿਆ ਤੇ ਉਸ ਨੂੰ ਪੁੱਛਗਿੱਛ ਲਈ ਰਿਮਾਂਡ ਮਿਲਿਆ। ਇਸ ਦੇ ਨਾਲ ਹੀ ਵ/ਰਿੰਦਰ ਸਿੰਘ ਫੌਜੀ ਦੇ ਵਕੀਲ ਰਿਤੂਰਾਜ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਵਰਿੰਦਰ ਫੌਜੀ ਦਾ 7 ਦਿਨ ਦਾ ਪੁਲਿਸ ਰਿਮਾਂਡ ਮੰਗਿਆ ਜਾ ਰਿਹਾ ਸੀ ਤੇ ਹਥਿਆਰਾਂ ਦੀ ਰਿਕਵਰੀ ਬਾਰੇ ਗੱਲ ਕੀਤੀ ਜਾ ਰਹੀ ਸੀ, ਜਦਕਿ ਅਸੀਂ ਬਹਿਸ ਕੀਤੀ ਕਿ ਅਜਨਾਲਾ ਪੁਲਿਸ ਸਟੇਸ਼ਨ ਦੇ ਬਾਹਰ ਕਿਸੇ ਵੀ ਤਰੀਕੇ ਦੀ ਕੋਈ ਗਨ ਫਾਇਰ ਨਹੀਂ ਹੋਇਆ ਤੇ ਲੰਬੀ ਬਹਿਸਬਾਜ਼ੀ ਤੋਂ ਬਾਅਦ ਪੁਲਿਸ ਨੂੰ 5 ਦਿਨ ਦਾ ਰਿਮਾਂਡ ਮਿਲਿਆ।
ਵ/ਰਿੰਦਰ ਸਿੰਘ ਫੌਜੀ ਨੂੰ ਜੀ ਅੱਜ ਇੱਕ ਤਰੀਕ ਤੱਕ ਦਾ ਰਿਮਾਂਡ ਮਿਲਿਆ ਜੀ, ਤੇ ਜਿਹੜੀ ਇਹਨਾਂ ਨੇ ਗਰਾਊਂਡ ਹੋਈ ਹੈ ਕਿ 315 ਬੋਰ ਜੀ ਰਾਈਫਲ ਹੈ ਜੀ, ਇਹ ਗਨਮੈਨ ਸੀਗਾ ਤੇ ਇਹ ਉੱਥੇ ਪ੍ਰੈਜ਼ੈਂਟ ਸੀਗਾ। ਤੇ ਆਪਾਂ ਕਹਿ ਰਹੇ ਹਾਂ ਕਿ ਜਿਹੜੀ ਗਨ ਸੀਗੀ ਉਹ ਇੱਕ ਤੇ ਲਾਇਸੈਂਸ ਸੀਗੀ, ਉੱਥੇ ਕੋਈ ਗਨ ਸ਼ਾਟ ਨਹੀਂ ਹੋਇਆ ਤੇ ਇਸ ਕਰਕੇ ਦਾ ਰਿਮਾਂਡ ਮਿਲਿਆ। ਇਹਨੂੰ ਇੱਕ ਤਰੀਕ ਤੱਕ ਦਾ ਰਿਮਾਂਡ।
ਅੱਜ ਜੀ ਮੁਕੱਦਮਾ ਨੰਬਰ 39 2023 ਦਾ ਜਿਹੜਾ ਥਾਣੇ ਅਜਨਾਲੇ ਤੇ Amritpal ਸਿੰਘ ਤੇ ਸਾਥੀਆਂ ਵੱਲੋਂ ਅਟੈਕ ਹੋਇਆ ਸੀਗਾ, ਉਸ ਸੰਬੰਧ ਵਿੱਚ ਅਸੀਂ ਵ/ਰਿੰਦਰ ਸਿੰਘ ਫੌਜੀ ਵਾਸੀ ਜੋੜ ਸਿੰਘ ਵਾਲਾ ਐਨਐਸਏ ਦੇ ਵਿੱਚ ਜਿਹੜਾ ਖਤਮ ਹੋਇਆ ਸੀ, ਡਿਬਰੂਗੜ੍ਹ ਜੇਲ੍ਹ ਤੋਂ ਲਿਆ ਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ, ਜਿੱਥੋਂ ਅਸੀਂ 7 ਦਿਨ ਦਾ ਰਿਮਾਂਡ ਉਹਨਾਂ ਤੋਂ ਮੰਗਿਆ ਸੀ। ਮਾਨਯੋਗ ਅਦਾਲਤ ਨੇ ਸਾਨੂੰ 5 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਦਿੱਤਾ। ਇਹ ਹੁਣ ਅਸੀਂ ਇਹਦੇ ਕੋਲ ਪੁੱਛਗਿੱਛ ਕਰਕੇ ਤੇ ਅਗਲੀ ਕਾਰਵਾਈ ਕਰਾਂਗੇ। ਇਹਦਾ ਜੀ ਕੱਲ 26 ਤਰੀਕ ਨੂੰ ਖਤਮ ਹੋਇਆ ਜੀ, ਅੱਜ 27 ਨੂੰ ਅਸੀਂ ਇਹਨੂੰ ਪੇਸ਼ ਕਰਤਾ। ਇਹ ਜੀ ਉਹ ਜਿਹੜੀ ਭੀੜ ਨੇ ਹਮਲਾ ਕੀਤਾ ਸੀ, ਭੀੜ ਦੇ ਵਿੱਚ ਇਹ ਸ਼ਾਮਲ ਸੀਗਾ। Amritpal ਸਿੰਘ ਦਾ ਇਹਦਾ ਪਰਸਨਲ ਗਨਮੈਨ ਸੀਗਾ, ਇਹਦੇ ਕੋਲ ਵੈਪਨ ਸੀਗੇ। ਪਹਿਲਾਂ ਵੀ ਇਹਦੇ ਕੋਲ ਵੈਪਨ ਇੱਕ ਰਿਕਵਰ ਹੋ ਚੁੱਕਾ ਵਾ, ਅਸੀਂ ਅੱਗੇ ਵੀ ਕਰਨਾ ਹੈ ਜੀ। ਹਾਂਜੀ, ਇਹਨੇ ਫੌਜ 'ਚ ਨੌਕਰੀ ਕੀਤੀ ਹੈ ਜੀ 5-6 ਸਾਲ, ਉਸ ਤੋਂ ਬਾਅਦ 'ਚ ਫੌਜ ਦੀ ਨੌਕਰੀ ਛੱਡ ਆਇਆ ਜੀ। 1 ਅਪ੍ਰੈਲ ਨੂੰ ਦੁਬਾਰਾ ਪੇਸ਼ ਕਰਾਂਗੇ। ਧੰਨਵਾਦ।